ਦੇ ਗਏ ਸੀਗੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਗਏ ਨੇਗੇ, ਯਾਨੀ ਕਿ ਸ਼ਰਧਾਂਜਲੀ ਦਿੱਤੀ ਗਈ ਆ। ਔਰ ਜਿਹੜੇ ਅਹਿਮਦਾਬਾਦ ਏਅਰ ਕ੍ਰੈਸ਼ ਦੇ ਵਿੱਚ ਮਾਰੇ ਗਏ ਸੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਗਏ ਨੇਗੇ। ਔਰ ਇਸੇ ਤਰ੍ਹਾਂ ਜਿਹੜੇ ਕੱਪੜਾ ਵਪਾਰੀ ਅਬੋਹਰ ਦੇ ਵਿੱਚ ਜਿਨ੍ਹਾਂ ਦਾ ਦਿਨ ਦਿਹਾੜੇ ਗੁੰਡਿਆਂ ਨੇ ਕਤਲ ਕੀਤਾ ਸੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਗਏ ਨੇ। ਔਰ ਹਾਊਸ ਜਿਹੜਾ ਹੈਗਾ, ਪੰਜਾਬ ਵਿਧਾਨ ਸਭਾ ਦਾ ਹਾਊਸ ਜਿਹੜਾ, ਉਹ ਕੱਲ ਦੁਬਾਰਾ 10 ਵਜੇ ਸ਼ੁਰੂ ਹੋਊਗਾ, ਜਿਹਦੇ ਅੰਦਰ ਵੱਖ-ਵੱਖ ਬਿੱਲ, ਵੱਖ-ਵੱਖ ਜਿਹੜੇ ਰੈਜੋਲੂਸ਼ਨ ਉਹ ਲਿਆਂਦੇ ਜਾਣਗੇ ਔਰ ਉਹਨਾਂ ਤੇ ਖੁੱਲ੍ਹ ਕੇ ਚਰਚਾ ਹੋਊਗੀ। ਔਰ ਉਸ ਚਰਚਾ ਦੇ ਵਿੱਚ ਆਪੋਜੀਸ਼ਨ ਪਾਰਟੀ, ਮੈਨੂੰ ਆਸ ਆ ਕਿ ਆਪੋਜੀਸ਼ਨ ਪਾਰਟੀ ਆਪਣੀ ਭੂਮਿਕਾ ਨਿਭਾਊਗੀ ਔਰ ਉਸ ਬਹਿਸ ਦੇ ਅੰਦਰ ਸਾਰਥਕ ਭੂਮਿਕਾ ਨਿਭਾ ਕੇ ਔਰ ਸਾਰੇ ਮੁੱਦਿਆਂ ਦੇ ਉੱਤੇ ਬਹਿਸ ਕਰੂਗੀ ਔਰ ਬਾਈਕਾਟ ਕਰਕੇ ਸੁਰਖੀਆਂ ਬਟੋਰਨ ਦਾ ਕੰਮ ਨਹੀਂ ਕਰੂਗੀ ਔਰ ਉਹਦੇ ਅੰਦਰ ਬੈਠ ਕੇ ਸਾਡੀ ਵੀ ਗੱਲ ਜਿਹੜੀ ਆ, ਸੱਤਾਧਾਰੀ ਧਿਰ ਦੀ ਗੱਲ ਜਿਹੜੀ ਆ, ਉਹ ਵੀ ਸੁਣੂਗੀ। ਪਰ ਲੇਕਿਨ Punjab ਨੂੰ ਸਪਸ਼ਟ ਆ, Punjab ਦੇ ਲੋਕਾਂ ਨੂੰ ਸਪਸ਼ਟ ਆ ਕਿ ਜਿਹੜਾ ਅਬੋਹਰ ਦੇ ਵਿੱਚ ਦਿਨ ਦਿਹਾੜੇ ਇੱਕ ਵਪਾਰੀ ਦਾ ਗੋਲੀਆਂ ਮਾਰ ਕੇ ਮਰਡਰ ਕੀਤਾ ਗਿਆ, ਮਾਰਿਆ ਗਿਆ, ਉਹਦੇ ਪਿੱਛੇ ਕੌਣ ਆ? ਉਹਦੇ ਪਿੱਛੇ ਗੁਜਰਾਤ ਸਰਕਾਰ ਦੇ ਵਿੱਚ, ਗੁਜਰਾਤ ਸਰਕਾਰ ਦੀ ਪ੍ਰੋਟੈਕਸ਼ਨ ਦੇ ਅਧੀਨ, ਗੁਜਰਾਤ ਸਰਕਾਰ ਦੀ ਜਿਹੜੀ ਜੇਲ੍ਹ ਆ, ਉਹਦੇ ਵਿੱਚ ਬੈਠਾ ਲਾਰੈਂਸ ਬਿਸ਼ਨੋਈ ਆ। ਇਹ ਪੂਰਾ Punjab ਜਾਣਦਾਗਾ। ਪੂਰਾ Punjab ਇਹ ਵੀ ਜਾਣਦਾਗਾ ਕਿ ਗੁਜਰਾਤ ਦੇ ਅੰਦਰ ਪਿਛਲੇ 30 ਸਾਲ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਹੈ। ਪੂਰਾ Punjab ਇਹ ਵੀ ਜਾਣਦਾਗਾ, ਪੂਰੇ Punjab ਦੇ ਵਪਾਰੀ, ਪੂਰੇ Punjab ਦੇ ਲੋਕ ਇਹ ਵੀ ਜਾਣਦੇ ਨੇਗੇ ਕਿ ਗੁਜਰਾਤ ਦੇ ਦੋ ਵਿਅਕਤੀ ਸਾਡੇ ਦੇਸ਼ ਦੀਆਂ ਸਰਵਉੱਚ ਪੋਸਟਾਂ ਤੇ ਕਾਇਮ ਨੇ। ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ ਵੀ ਗੁਜਰਾਤ ਤੋਂ ਆਉਂਦੇ ਨੇਗੇ, ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਵੀ ਗੁਜਰਾਤ ਤੋਂ ਆਉਂਦੇ ਨੇਗੇ ਔਰ ਲਾਰੈਂਸ ਬਿਸ਼ਨੋਈ ਜਿਹੜਾ, ਉਹ ਵੀ ਗੁਜਰਾਤ ਦੀ ਜੇਲ੍ਹ ਦੇ ਅੰਦਰ ਬੰਦ ਹੈ। ਬੜੇ ਅਫਸੋਸ ਦੀ ਗੱਲ ਆ ਕਿ ਗੁਜਰਾਤ ਦੀ ਜੇਲ੍ਹ ਦੇ ਅੰਦਰ ਤੋਂ ਬੈਠ ਕੇ ਉਹ ਵਿਅਕਤੀ Punjab ਦੇ ਲੋਕਾਂ ਨੂੰ ਟਾਰਗੇਟ ਕਰ ਰਿਹਾ। Punjab ਦੇ ਅੰਦਰ ਲਾਅ ਐਂਡ ਆਰਡਰ the position ਨੂੰ ਖਰਾਬ ਕਰਨ ਦੇ ਵਿੱਚ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਅਹਿਮ ਹੱਥ ਆ ਔਰ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਅਹਿਮ ਰੋਲ ਅਦਾ ਕਰ ਰਹੀ ਆ। ਕਿਉਂਕਿ ਕਿਉਂ ਪ੍ਰੋਟੈਕਸ਼ਨ ਦਿੱਤੀ ਗਈ ਆ? ਕਿਉਂ ਨਹੀਂ ਅਦਾਲਤਾਂ ਦੇ ਹਵਾਲੇ ਲਾਰੈਂਸ ਬਿਸ਼ਨੋਈ ਨੂੰ ਕੀਤਾ ਜਾਂਦਾ? ਕਿਉਂ ਜੇਲ੍ਹ ਦੇ ਅੰਦਰ ਰੱਖਿਆ ਹੋਇਆਗਾ? ਇਹਦਾ ਮਤਲਬ ਕੀ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਗੁੰਡਿਆਂ ਨੂੰ ਪਾਲ ਕੇ ਜਿਹੜੇ ਆਪੋਜੀਸ਼ਨ ਦੇ ਸਟੇਟ ਨੇ, ਜਿਹੜੇ ਵਿਰੋਧੀ ਧਿਰ ਦੀਆਂ ਸਰਕਾਰ ਪਾਰਟੀਆਂ ਦੇ ਸਟੇਟ ਨੇਗੇ, ਉਹਨਾਂ ਦੇ ਅੰਦਰ ਗੜਬੜ ਪੈਦਾ ਕਰਨਾ ਚਾਹੁੰਦੀ ਆ, ਉਹਨਾਂ ਦੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਖਰਾਬ ਕਰਨਾ ਚਾਹੁੰਦੀ ਆ। ਪਰ ਲੇਕਿਨ Punjab ਦੇ ਅੰਦਰ Punjab ਦੇ ਲੋਕਾਂ ਨੇ ਇੱਕ ਸ਼ਕਤੀਸ਼ਾਲੀ, ਇੱਕ ਤਾਕਤਵਰ ਸਰਕਾਰ ਬਣਾਈ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ Punjab ਦਾ ਮੁੱਖ ਮੰਤਰੀ ਬਣਾਇਆ। ਬਿਲਕੁਲ Punjab ਦੇ ਅੰਦਰ ਕਿਸੇ ਨੂੰ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦੀ ਆਗਿਆ ਨਹੀਂ ਦਿੱਤੀ ਜਾਊਗੀ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦਾ ਗੁੰਡਾ ਗਾ, ਚਾਹੇ ਉਹ ਕਾਂਗਰਸ ਪਾਰਟੀ ਦਾ ਗੁੰਡਾ ਗਾ, ਚਾਹੇ ਉਹ ਅਕਾਲੀ ਦਲ ਦਾ ਗੁੰਡਾ ਗਾ।
ਸੋ ਇੱਥੇ ਜਿਸ ਤਰ੍ਹਾਂ ਦੇ ਨਾਲ ਇਹ ਸੈਸ਼ਨ ਦੀ ਜਿਹੜੀ ਹੈ ਅੱਜ, ਕਿਉਂਕਿ ਵਿਛੜੇ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਉਸ ਤੋਂ ਬਾਅਦ ਕੱਲ 10 ਵਜੇ ਤੱਕ ਲਈ ਮੁਲਤਵੀ ਕਾਰਵਾਈ ਕਰਤੀ ਗਈ। ਲੇਕਿਨ ਇੱਥੇ ਬੜੇ ਹੀ ਅਹਿਮ ਔਰ ਵੱਡਾ ਬਿਆਨ ਜਿਹੜਾ ਹੈ ਹਰਪਾਲ ਚੀਮਾ ਵੱਲੋਂ ਦਿੱਤਾ ਜਾ ਰਿਹਾ, ਜਿਸ ਨਾਲ ਅਬੋਹਰ ਦੇ ਵਿੱਚ ਜੋ ਕਤਲ ਹੋਇਆ ਹੈ ਸੰਜੇ ਵਰਮਾ ਦਾ, ਉਸ ਨੂੰ ਲੈ ਕੇ ਉਹਨਾਂ ਨੇ ਭਾਜਪਾ ਤੇ ਕੇਂਦਰ ਤੇ ਬੜੇ ਵੱਡੇ ਨਿਸ਼ਾਨੇ ਸਾਧੇ ਨੇ। ਹਾਲਾਂਕਿ ਇਹ ਜੋ ਬਿਆਨ ਉਹਨਾਂ ਨੇ ਦਿੱਤੇ ਨੇ, ਉਸ ਤੋਂ ਬਾਅਦ ਯਕੀਨਨ ਜਦੋਂ ਸੈਸ਼ਨ ਦੀ ਕਾਰਵਾਈ ਕੱਲ ਸ਼ੁਰੂ ਹੋਏਗੀ, ਹੰਗਾਮਾ ਹੋਣ ਦੀ ਪੂਰੀ ਜਾਣਕਾਰੀ ਹੈ।
ਉਹ ਦਿੱਲੀ ਦੇ ਮੰਤਰੀ ਨੇ, ਚਾਹੇ Punjab ਦੇ ਸੰਤਰੀ ਨੇ, ਚਾਹੇ ਉਹਨਾਂ ਦੇ Punjab ਦੇ ਐਮਐਲਏ ਨੇ, ਚਾਹੇ ਕਾਂਗਰਸ ਪਾਰਟੀ ਦੇ ਐਮਐਲਏ ਨੇ, ਚਾਹੇ ਕਾਂਗਰਸ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਨੇ, ਮੈਂ ਸਮਝਦਾ ਉਹ ਸਾਰੇ ਉਹਨਾਂ ਗੁੰਡਿਆਂ ਨੂੰ ਪ੍ਰੋਟੈਕਸ਼ਨ 'ਚ ਲੱਗੇ ਹੋਏ ਨੇਗੇ, ਉਹਨਾਂ ਗੁੰਡਿਆਂ ਦੇ ਹੱਕ 'ਚ ਬੋਲ ਰਹੇ ਨੇਗੇ, ਉਹਨਾਂ ਸਮਾਜ ਵਿਰੋਧੀ ਲੋਕਾਂ ਦੇ ਹੱਕ 'ਚ ਬੋਲ ਰਹੇ ਨੇਗੇ। ਜਦੋਂ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਜਦੋਂ ਅਸੀਂ ਵੱਡੇ ਵੱਡੇ ਮਗਰਮੱਛ ਫੜਨੇ ਸ਼ੁਰੂ ਕੀਤੇ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕੀਤੀ, ਤਾਂ ਉਸ ਸਮੇਂ ਵੀ ਕਾਂਗਰਸ ਪਾਰਟੀ ਦਾ ਦਰਦ ਛਲਕਿਆ, ਤਾਂ ਉਸ ਸਮੇਂ ਵੀ ਕਾਂਗਰਸ ਪਾਰਟੀ ਵਾਲੇ ਰੋਣ ਪਿੱਟਣ ਲੱਗੇ ਕਿ ਕਿਉਂ ਸਾਡੇ ਸਾਥੀਆਂ ਨੂੰ ਫੜ ਰਹੇ ਹੋ। ਤਾਂ ਉਸੇ ਸਮੇਂ ਅਕਾਲੀ ਦਲ ਧਰਨੇ ਦੇਣ ਲੱਗਿਆ।